ਪਤਾ ਨਹੀਂ ਸਾਨੂੰ ਲੱਗਿਆ ਵੀ ਕਿਸੇ ਨੇ ਇਹਨੂੰ ਜ਼ਹਿਰ ਦਿੱਤੀ ਆ।
ਹੂੰ
ਫਿਰ ਮੁੰਡਾ ਜਿਉਂਦਾ ਸੀ, ਮੁੰਡੇ ਨੂੰ ਤੜਕੇ ਪਿੰਡ ਵਾਸੀ ਤੇ ਪੁਲਿਸ ਚੁੱਕ ਕੇ ਲਗਈ ਹੈ।
ਜੀ।
ਉਹ ਥਾਣੇ ਵੀ ਨਹੀਂ ਪਹੁੰਚਿਆ, ਚੰਗਾ ਭਲਾ ਤੀ। ਉਹਨੂੰ ਪੁੱਛਿਆ ਵੀ ਤੂੰ ਦਵਾਈ ਪੀਤੀ? ਉਹ ਕਹਿੰਦਾ ਵੀ ਮੈਂ ਨਹੀਂ ਪੀਤੀ।
ਹੂੰ
ਤਾਂ ਉਹ ਮੁੰਡੇ ਦੀ ਵੀ ਦਸ ਪੰਦਰਾਂ ਵੀਹ ਮਿੰਟਾਂ ਬਾਅਦ ਉਹਨੂੰ ਵਾਪਸ ਲਿਆ ਕੇ ਵੀ ਇਹਦਾ ਵੀ ਡੈੱਡ ਘੋਸ਼ਿਤ ਕਰਤਾ ਜੀ ਡਾਕਟਰਾਂ ਨੇ।
ਠੀਕ ਹੈ,
ਉਹ ਕੁੜੀ ਨੇ ਸਾਹਮਣੇ ਆਪਦਾ ਮੋਬਾਈਲ ਰੱਖ ਕੇ ਇੱਕ ਵੀਡੀਓ ਅਚਾਨਕ ਆਪਦੀ ਭੂਆ ਨੂੰ ਸੈਂਡ ਕਰੀ ਉਹਨੇ।
ਠੀਕ ਹੈ।
ਉਹ ਅਚਾਨਕ ਗਿਆਰਾਂ ਵਜੇ ਸਾਹਮਣੇ ਆਉਂਦੀ ਹੈ ਜੀ ਨੈੱਟ ਦੇ ਕਿ ਮੈਂ ਮੈਂ ਮੈਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਿਹਾ ਹੈ, ਵੀ ਇਹ ਦਸ ਬੰਦਿਆਂ ਤੋਂ ਮੈਨੂੰ ਖਤਰਾ, ਮੇਰੀ ਜਾਨ ਨੂੰ, ਮੈਨੂੰ ਕੁਝ ਵੀ ਹੁੰਦਾ ਤਾਂ ਇਹ ਭੋਲਾ ਸਿੰਘ ਤੇ ਉਹਦਾ ਪਰਿਵਾਰ ਤੇ ਕੁਛ ਉਹਦੇ ਰਿਸ਼ਤੇਦਾਰ ਦਸ ਗਿਆਰਾਂ ਬੰਦਿਆਂ ਦੇ ਨਾਂ ਲਏ ਜੀ।
ਹੂੰ ਹੂੰ ਜੀ। ਮਤਲਬ ਇਸ ਘਟਨਾ ਤੋਂ ਪਹਿਲਾਂ ਉਹ ਇੱਕ ਆਪਣੀ ਖੁਦ ਦੀ ਵੀਡੀਓ ਬਣਾਉਂਦੇ ਜਿਸ ਵਿੱਚ ਉਹ ਕਹਿ ਰਿਹਾ ਪੂਰਾ ਮਾਮਲਾ ਕੀ ਹੈ ਕਿ ਕਿਹਨੂੰ ਕਿਉਂ ਤੰਗ ਪਰੇਸ਼ਾਨ ਕਰਦੇ,
ਹਾਂਜੀ, ਉਹਨਾਂ ਬੰਦੇ ਹੀ ਉਹ ਮੁੰਡੇ ਨੂੰ ਚੱਕ ਕੇ ਲੈ ਕੇ ਗਏ ਨੇ, ਜਿਹੜੇ ਮੁੰਡਿਆਂ ਦੀ ਉਹ ਕੁੜੀ ਨੇ ਨਾਂ ਲਏ, ਉਹੀ ਉਹ ਮੁੰਡੇ 'ਚ ਜਿਨ੍ਹਾਂ ਤੋਂ ਖਤਰਾ ਸੀ।
ਜਿਨ੍ਹਾਂ ਤੋਂ ਖਤਰਾ ਸੀ ਉਹਨਾਂ ਨੂੰ।
ਵੀਹ ਮਿੰਟਾਂ ਬਾਅਦ ਜਾਂ ਇਹਨਾਂ ਨੇ ਖੁਦ ਮਾਰਿਆ ਜਾਂ ਉਹ ਮੁੰਡਾ ਕੋਈ ਦਹਿਲ ਕੇ ਮਰਿਆ, ਸਾਨੂੰ ਉਹਦੇ ਵਾਸਤੇ ਕੁਛ ਪਤਾ ਨਹੀਂ।
ਹੂੰ
ਉਹ ਜਦੋਂ ਪੋਸਟਮਾਰਟਮ ਰਿਪੋਰਟ ਆਊ, ਉਹ 'ਚ ਕਲੀਅਰ ਹੋ ਜੂ।
ਚਲੋ, ਤੁਹਾਨੂੰ ਇਹ ਲੱਗ ਰਿਹਾ ਕਿ ਦਵਾਈ ਜਿਹੜੀ ਖੁਦ ਨਹੀਂ ਪੀਤੀ, ਪਿਆਈ ਗਈ ਹੈ।
ਹਾਂ, ਸਾਨੂੰ ਇਹ ਐਕਸੀਡੈਂਟ ਲੱਗਦਾ ਵੀ ਕਿਸੇ ਨੇ ਦਵਾਈ ਪਿਆਈ।
ਦਵਾਈ ਦਾ ਵੀ ਹੈ ਨਾ, ਡਾਕਟਰੀ 'ਚ ਪਤਾ ਲੱਗੂ ਜੀ ਖਬਰ ਉਹੀ ਮਾਰ ਕੇ ਧਰੇ ਹੁਣ।
ਜਿਹੜਾ ਮੰਨ ਇਹਦੀ ਸੱਸ ਦਾ ਪਰਿਵਾਰ ਸੀ ਪਿੱਛੋਂ, ਉਹਨਾਂ ਨੂੰ ਵੀ ਇਹ ਚੀਜ਼ ਦਾ ਲਾਲਚ ਜਾਗਿਆ ਵੀ ਇਹ ਮੰਨ ਜੇ ਇਹ ਪਰੇ ਹੁੰਦੀ ਆ ਵੀ ਉਹ ਪ੍ਰਾਪਰਟੀ ਸਾਨੂੰ ਮਿਲ ਸਕਦੀ ਆ, ਕਿਉਂਕਿ ਜਿਹੜੀ ਜ਼ਮੀਨ ਦੀ ਕੀਮਤ ਸੀਗੀ ਘੱਟੋ ਘੱਟ ਕਰੋੜਾਂ 'ਚ ਹੈਗੀ, ਥੋੜ੍ਹੀ ਜ਼ਮੀਨ ਨਹੀਂ ਹੈਗੀ।
ਜੀ। ਹੂੰ ਹੂੰ ਜੀ ਜੀ।
ਜਿਹੜੀ ਕੋਠੀ ਦੀ ਕੀਮਤ ਉਹ ਵੀ ਸੱਠ ਜਾਂ ਸੱਤਰ ਲੱਖ ਤੇ ਆ।
ਹੂੰ ਵਾਰਸ ਉਹਨਾਂ ਦੇ ਇਕੱਲੇ ਸੀ ਇਹ।
ਵਾਰਸ ਇਹ ਇਕੱਲੇ ਸੀ, ਬੱਚਾ ਵੀ ਇਕੱਲਾ ਸੀਗਾ, ਤੇ ਉਹਨਾਂ ਨੂੰ ਪਤਾ ਲੱਗਾ ਵੀ ਇਹ ਬੱਚਾ ਬਿਮਾਰ ਰਹਿੰਦਾ ਜਾਂ ਉਹ ਰਹਿੰਦਾ, ਉਹਨਾਂ ਨੂੰ ਲਾਲਚ ਜਾਗ ਗਿਆ ਕਿਉਂਕਿ ਜ਼ਮੀਨ ਵੀ ਉਹਨੇ ਆਪਦੇ ਭਤੀਜੇ ਦੇ
ਹੂੰ
ਤੀਹ ਤੀਹ ਵਿਕੇ
ਨਾਂ ਕਰਾਈ ਹੈ।
ਮਤਲਬ ਇੱਕ ਦਾਦੀ ਆਪਣੇ ਬੱਚੇ ਨੂੰ ਮਾਰਨ ਦੇ ਲਈ ਸਾਜ਼ਿਸ਼ਾਂ ਕਰਦੀ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ
ਇਹ ਇਹੀ ਉਹ ਕਰ ਰਹੇ ਆ ਵੀ ਜਿਹੜੀ ਇਹ ਸਹੀ ਇਨਕੁਆਰੀ ਆ, ਸਾਨੂੰ ਪੋਸਟਮਾਰਟਮ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਊਗਾ ਵੀ, ਪਰ ਪੁਲਿਸ ਇਹਦੀ ਸਹੀ ਜਾਂਚ ਕਰੇ, ਪਰਚਾ ਦਰਜ ਤਾਂ ਕਰੇ। ਹੁਣ ਸਾਨੂੰ ਪੰਜ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ।
ਜੀ? ਕਿੰਨੇ ਜਣਿਆਂ ਦੀ ਇਸ ਘਟਨਾ ਵਿੱਚ ਮੌਤ, ਕਿੰਨੇ ਜਣੇ ਦੀ ਹੁੰਦੀ ਹੈ?
ਮੌਤ ਤਿੰਨ ਜਣਿਆਂ ਦੀ ਹੁੰਦੀ ਹੈ ਜੀ।
ਤਿੰਨ ਜਣੇ ਦੀ।
ਹਾਂਜੀ, ਇੱਕ ਕੁੜੀ ਦੀ ਮਾਂ, ਕੁੜੀ ਤੇ ਉਹਦਾ ਮੁੰਡਾ ਜੀ। ਜੀ ਜੇ ਨਹੀਂ ਇਹ ਸਾਡੀ ਅੱਜ ਇਹ ਮੰਗਾਂ ਮੰਨਣਗੇ ਤਾਂ ਅਸੀਂ ਮਲੇਰਕੋਟਲੇ ਡੈੱਡ ਬੋਡੀਆਂ ਰੱਖ ਕੇ ਪੂਰਾ ਰੋਡ ਜਾਮ ਕਰ ਦਾਂਗੇ ਜੀ। ਪੂਰੀ ਚੇਤਾਵਨੀ ਆ ਪ੍ਰਸ਼ਾਸਨ ਨੂੰ, ਜਾਂ ਤਾਂ ਸਾਡੀ ਹੱਲ ਕਰਿਆ ਜਾਵੇ, ਨਹੀਂ ਅਸੀਂ ਬਹੁਤ ਵੱਡੇ ਪੱਧਰ ਤੇ Punjab ਲੈਵਲ ਤੇ ਵੀ ਇਹ ਧਰਨਾ ਕਰ ਦਾਂਗੇ ਜੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਥਾਣਾ ਸੰਦੌੜ ਦੇ ਬਿਲਕੁਲ ਸਾਹਮਣੇ ਖੜੇ ਹਾਂ, ਜਿੱਥੇ ਪਿਛਲੇ ਪੰਜ ਤੋਂ ਛੇ ਦਿਨਾਂ ਤੋਂ ਇੱਕ ਪ੍ਰਦਰਸ਼ਨ ਧਰਨਾ ਚੱਲ ਰਿਹਾ, ਰੋਸ ਪ੍ਰਦਰਸ਼ਨ। ਉਹਦਾ ਕਾਰਨ ਕੀ ਹੈ ਕਿ ਇੱਥੇ ਇੱਕ ਘਟਨਾ ਵਾਪਰਦੀ ਹੈ ਇਸ ਪੁਲਿਸ ਸਟੇਸ਼ਨ ਦੇ ਨਾਲ ਲੱਗਦੇ ਪਿੰਡ ਭੂਦਨ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਇਸ ਲੜਕੀ ਦੇ ਪਿੰਡ ਵਾਸੀ ਹੋਣਗੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਸਭ ਤੋਂ ਪਹਿਲਾਂ ਬਾਈ ਜੀ, ਕੀ ਮਾਮਲਾ ਆਇਆ? ਇਹ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਲਗਾਤਾਰ ਕਈ ਦਿਨਾਂ ਤੋਂ, ਹੋਇਆ ਕੀ ਹੈ, ਕੀ ਵਾਪਰਿਆ ਸਾਰਾ ਕੁਝ?
ਸਤਿ ਸ਼੍ਰੀ ਅਕਾਲ ਸਰ ਜੀ, ਮੈਂ ਲੋਕ ਆਵਾਜ਼ ਟੀਵੀ ਦਾ ਬਹੁਤ ਧੰਨਵਾਦ ਕਰਦਾ ਜੋ ਇਸ ਸਾਡੇ ਸੰਘਰਸ਼ ਨੂੰ ਕਵਰ ਕਰਨ ਸ ਪਿੰਡ ਸੰਦੌੜ ਥਾਣਾ ਦੇ ਵਿੱਚ ਸਾਹਮਣੇ ਪਹੁੰਚੇ ਹਨ।
ਜੀ।
ਇਹ ਘਟਨਾ ਸੀ ਸਰ, ਸਾਡੇ ਪਿੰਡ ਦੀ ਕੁੜੀ ਵਿਆਹੀ ਵੀ ਸੀ ਭੂਤਨ ਜੀ।
ਜੀ।
ਭੂਤਨ ਉਹਦੇ ਪਤੀ ਦਾ ਕੁਛ ਦਿਨ ਪਹਿਲਾਂ ਹਾਦਸੇ ਦੌਰਾਨ ਐਕਸੀਡੈਂਟ ਹੋ ਕੇ ਮੌਤ ਹੋ ਗਈ ਸੀ ਪੰਜ ਛੇ ਸਾਲ ਪਹਿਲਾਂ। ਫਿਰ ਉਹਦੀ ਮਦਰ ਗੰਡਿਆਲ ਤੋਂ, ਜਾਣੀ ਉਹਦੀ ਆਪਦੀ ਮਾਂ ਪੇਕਿਆਂ ਤੋਂ ਭੂਤਨ ਪਿੰਡ ਰਹਿੰਦੇ ਸੀ ਇਹ। ਇੱਕ ਉਹਦੇ ਬੱਚਾ ਸੀ ਅੱਠ ਨੌ ਸਾਲ ਦਾ। ਤਾਂ ਉਹਨਾਂ ਦੀ ਉਹਨਾਂ ਨੂੰ ਪਿੰਡ ਦੇ ਭੂਤਨ ਪਿੰਡ ਦੇ ਅੱਠ ਦਸ ਬੰਦਿਆਂ ਦੇ ਉਹਨਾਂ ਨੇ ਨਾਂ ਲਿਆ ਗੁੱਡੀ ਨੇ।
ਜੀ।
ਉਹ ਕੁਛ ਤੰਗ ਪਰੇਸ਼ਾਨ ਕਰਦੇ ਸੀ ਜਾਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ। ਕੋਈ ਐ ਨਹੀਂ ਤੀ ਵੀ ਇਹ ਮਾੜੇ ਘਰੋਂ ਦੀ, ਬਹੁਤ ਵਧੀਆ ਪਰਿਵਾਰ ਸੀ, ਦਸ ਬਾਰਾਂ ਕਿੱਲੇ ਜ਼ਮੀਨ ਦੇ ਤੀ ਕੁੜੀ ਨੂੰ, ਬਹੁਤ ਵਧੀਆ ਇਹਦੇ ਮਾਂ-ਬਾਪ ਨੇ ਇਹਦਾ ਵਿਆਹ ਕਰਿਆ ਸੀ।
ਜੀ।
ਤਾਂ ਉਹਨਾਂ ਤੋਂ ਤੰਗ ਆ ਕੇ ਇਹ ਕੁੜੀ ਨੇ, ਪਤਾ ਨਹੀਂ ਸਾਨੂੰ ਲੱਗਿਆ ਵੀ ਕਿਸੇ ਨੇ ਇਹਨੂੰ ਜ਼ਹਿਰ ਦਿੱਤੀ ਆ। ਫਿਰ ਮੁੰਡਾ ਜਿਉਂਦਾ ਤੀ, ਮੁੰਡੇ ਨੂੰ ਤੜਕੇ ਪਿੰਡ ਵਾਸੀ ਤੇ ਪੁਲਿਸ ਚੁੱਕ ਕੇ ਲਗਈ ਹੈ।
ਜੀ।
ਉਹ ਥਾਣੇ ਵੀ ਨਹੀਂ ਪਹੁੰਚਿਆ, ਚੰਗਾ ਭਲਾ ਤੀ। ਉਹਨੂੰ ਪੁੱਛਿਆ ਵੀ ਤੂੰ ਦਵਾਈ ਪੀਤੀ? ਉਹ ਕਹਿੰਦਾ ਵੀ ਮੈਂ ਨਹੀਂ ਪੀਤੀ। ਤਾਂ ਉਹ ਮੁੰਡੇ ਦੀ ਵੀ ਦਸ ਪੰਦਰਾਂ ਵੀਹ ਮਿੰਟਾਂ ਬਾਅਦ ਉਹਨੂੰ ਵਾਪਸ ਲਿਆ ਕੇ ਵੀ ਇਹਦਾ ਵੀ ਡੈੱਡ ਘੋਸ਼ਿਤ ਕਰਤਾ ਜੀ ਡਾਕਟਰਾਂ ਨੇ।
ਠੀਕ ਹੈ।
ਉਦੋਂ ਬਾਅਦ ਜੀ ਸਾਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਨੂੰ, ਜਾਣੀ ਕੁੜੀ ਨੇ ਪਿੰਡ ਨੇ ਉਹਦੇ ਪੇਕੇ ਪਿੰਡ ਫੋਨ ਕਰਿਆ, ਗੰਡਾ ਸਿੰਘ ਵਾਲਾ ਜੀ ਸਾਡਾ ਪਿੰਡ। ਤਾਂ ਪਿੰਡੋਂ ਬੰਦੇ ਪਹੁੰਚੇ ਮੋਹਤਬਾਰ, ਸਰਪੰਚ ਵੀ ਪਹੁੰਚੇ ਸਾਡੇ ਗੁਰਜੰਟ ਸਿੰਘ ਸਰਪੰਚ ਸਾਹਿਬ, ਤੇ ਇਹ ਚੁੱਕ ਕੇ ਜੀ ਉਹਨੂੰ ਉਦੋਂ ਸਾਡੇ ਤੋਂ ਜਾਣ ਤੋਂ ਪਹਿਲਾਂ ਹਸਪਤਾਲ ਡੈੱਡ ਬੋਡੀਆਂ ਲੈ ਗਏ ਸੀ।
ਜੀ।
ਤਾਂ ਉੱਥੇ ਉਹ ਮ੍ਰਿਤਕ ਘੋਸ਼ਿਤ ਕਰਤਾ। ਤੇ ਉਦੋਂ ਬਾਅਦ ਅਸੀਂ ਸੰਦੌੜ ਜਦੋਂ ਥਾਣੇ ਪਹੁੰਚੇ, ਅਸੀਂ ਸਿਰਫ ਥਾਣੇ ਇਹੀ ਦੱਸਣ ਆਏ ਸੀ ਵੀ ਸਾਨੂੰ ਇਹਨਾਂ ਦਾ ਪੋਸਟਮਾਸਟਰ ਕਰਾ ਕੇ ਸਾਨੂੰ ਡੈੱਡ ਬੋਡੀਆਂ ਦਿਓ, ਅਸੀਂ ਸੰਸਕਾਰ ਕਰਨਾ।
ਜੀ।
ਕੁਛ ਦੇਰ ਬਾਅਦ ਫਿਰ ਇੱਕ ਉਹ ਕੁੜੀ ਨੇ ਸਾਹਮਣੇ ਆਪਦਾ ਮੋਬਾਈਲ ਰੱਖ ਕੇ ਇੱਕ ਵੀਡੀਓ ਅਚਾਨਕ ਆਪਦੀ ਭੂਆ ਨੂੰ ਸੈਂਡ ਕਰੀ ਉਹਨੇ।
ਠੀਕ ਹੈ।
ਉਹ ਅਚਾਨਕ ਗਿਆਰਾਂ ਵਜੇ ਸਾਹਮਣੇ ਆਉਂਦੀ ਹੈ ਜੀ ਨੈੱਟ ਦੇ ਕਿ ਮੈਂ ਮੈਂ ਮੈਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਿਹਾ ਹੈ, ਵੀ ਇਹ ਦਸ ਬੰਦਿਆਂ ਤੋਂ ਮੈਨੂੰ ਖਤਰਾ, ਮੇਰੀ ਜਾਨ ਨੂੰ, ਮੈਨੂੰ ਕੁਝ ਵੀ ਹੁੰਦਾ ਤਾਂ ਇਹ ਭੋਲਾ ਸਿੰਘ ਤੇ ਉਹਦਾ ਪਰਿਵਾਰ ਤੇ ਕੁਛ ਉਹਦੇ ਰਿਸ਼ਤੇਦਾਰ ਦਸ ਗਿਆਰਾਂ ਬੰਦਿਆਂ ਦੇ ਨਾਂ ਲਏ ਜੀ।
ਜੀ। ਮਤਲਬ ਇਸ ਘਟਨਾ ਤੋਂ ਪਹਿਲਾਂ ਉਹ ਇੱਕ ਆਪਣੀ ਖੁਦ ਦੀ ਵੀਡੀਓ ਬਣਾਉਂਦੇ ਜਿਸ ਵਿੱਚ ਉਹ ਕਹਿ ਰਿਹਾ ਪੂਰਾ ਮਾਮਲਾ ਕੀ ਹੈ ਕਿ ਕਿਹਨੂੰ ਕਿਉਂ ਤੰਗ ਪਰੇਸ਼ਾਨ ਕਰਦੇ।
ਹਾਂਜੀ, ਉਦੋਂ ਪਹਿਲਾਂ ਕੁਝ ਨਹੀਂ ਹੁੰਦਾ ਸਾਨੂੰ, ਨਾ ਤਾਂ ਸਾਡੇ ਪਿੰਡ ਨੂੰ ਪਤਾ ਹੁੰਦਾ, ਨਾ ਪੁਲਿਸ ਨੂੰ ਪਤਾ ਹੁੰਦਾ ਵੀ ਇਹ ਕੀ ਚੱਕਰ ਹੈ।
ਜੀ।
ਜਦੋਂ ਅਚਾਨਕ ਵੀਡੀਓ ਸਾਹਮਣੇ ਆਈ ਤੇ ਫਿਰ ਉਹ ਜਿਹੜੇ ਦਸ ਬਾਰਾਂ ਬੰਦਿਆਂ ਦੇ ਨਾਂ ਲਏ ਜੀ, ਉਹਨਾਂ ਬੰਦੇ ਹੀ ਉਹ ਮੁੰਡੇ ਨੂੰ ਚੱਕ ਕੇ ਲੈ ਕੇ ਗਏ ਨੇ। ਜਿਹੜੇ ਮੁੰਡਿਆਂ ਦੇ ਉਹ ਕੁੜੀ ਨੇ ਨਾਂ ਲਏ, ਉਹੀ ਉਹ ਮੁੰਡੇ 'ਚ ਜਿਨ੍ਹਾਂ ਤੋਂ ਖਤਰਾ ਸੀ, ਉਹੀ ਚੱਕ ਕੇ ਲੈ ਕੇ ਆਏ।
ਜਿਨ੍ਹਾਂ ਤੋਂ ਖਤਰਾ ਸੀ ਉਹਨਾਂ ਨੂੰ।
ਸਾਨੂੰ ਉਹ ਗਲਤੀ ਦਾ ਪਤਾ ਨਹੀਂ ਲੱਗਿਆ ਜੀ ਉਹ ਵਾਰਦਾਤ ਦਾ ਵੀ ਇਹ ਹੋਇਆ ਕਿ ਵੀਹ ਮਿੰਟਾਂ ਬਾਅਦ ਜਾਂ ਇਹਨਾਂ ਨੇ ਖੁਦ ਮਾਰਿਆ ਜਾਂ ਉਹ ਮੁੰਡਾ ਕੋਈ ਦਹਿਲ ਕੇ ਮਰਿਆ, ਸਾਨੂੰ ਉਹਦੇ ਵਾਸਤੇ ਕੁਝ ਪਤਾ ਨਹੀਂ। ਉਹ ਜਦੋਂ ਪੋਸਟਮਾਸਟਰ ਰਿਪੋਰਟ ਆਊ, ਉਹ 'ਚ ਕਲੀਅਰ ਹੋ ਜੂ।
ਅੱਛਾ, ਜਦੋਂ ਜਦੋਂ ਮਤਲਬ ਇਹਨਾਂ ਤਿੰਨ ਜੋ ਤਿੰਨਾਂ ਦੇ ਨਾਲ ਘਟਨਾ ਵਾਪਰੀ ਹੈ, ਜੋ ਵੀ ਹੋਇਆ ਤੁਸੀਂ ਕਹਿ ਰਹੇ ਹੋ, ਉਦੋਂ ਉਹ ਜਿਹੜਾ ਇਹਨਾਂ ਦਾ ਪਰਿਵਾਰ ਹੈ, ਜੋ ਇਹਨਾਂ ਦਾ ਸਹੁਰਾ ਪਰਿਵਾਰ ਹੈ, ਉੱਥੇ ਮੌਜੂਦ ਸੀਗਾ ਪਰਿਵਾਰ ਸਾਰਾ?
ਨਾ ਜੀ, ਉਦੋਂ ਮਜਬੂਰ ਨਹੀਂ ਸੀ, ਮਜ਼ਬੂਤ ਨਹੀਂ ਸੀ, ਨਾ ਮਜ਼ਬੂਤ ਨਹੀਂ ਸੀ ਉਦੋਂ।
ਹੈ ਨਹੀਂ ਸੀ ਉੱਥੇ। ਹਾਂ।
ਉਦੋਂ ਪਿੰਡ ਦੇ ਜਦੋਂ ਟੈਲੀਫੋਨ ਕਰਿਆ ਬਾਅਦ ਚ ਆਏ ਜੇ, ਕੁੜੀ ਦਾ ਬ੍ਰਦਰ ਹੈ ਉਹ ਜੀ ਆਪਣੇ ਮੋਹਾਲੀ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਉਹ ਫਿਰ ਉੱਥੋਂ ਆਇਆ ਤੇ ਸਾਡੇ ਪਿੰਡੋਂ ਬੰਦੇ ਆਏ। ਜਦੋਂ ਅਸੀਂ ਇੱਥੇ ਆਏ ਫਿਰ ਸਾਨੂੰ ਇਹ ਘਟਨਾ ਦਾ ਪਤਾ ਚੱਲਿਆ ਵੀ ਇਹਦੇ ਨਾਲ ਕੋਈ ਹਾਦਸਾ ਹੋਇਆ ਇਹਦੇ ਨਾਲ।
ਇਹ ਥਾਣੇ 'ਚ ਆ ਕੇ ਪਤਾ ਲੱਗਿਆ ਜੀ ਉਰੇ।
ਜੀ।
ਜਦੋਂ ਵੀਡੀਓ ਸਾਨੂੰ ਬਾ- ਮਿਲੀ, ਉਦੋਂ ਬਾਅਦ ਸਾਨੂੰ ਪਤਾ ਲੱਗਾ ਵੀ ਆਹ ਚਾਂਸ ਹੋਇਆ।
ਜਿਹਦੇ ਤੁਸੀਂ ਲਿਖਿਆ ਹੋਇਆ ਕਿ ਤਿੰਨ ਜੀਆਂ ਦਾ ਜਿਹੜਾ ਕਤਲ ਕੀਤਾ ਗਿਆ, ਤੁਹਾਨੂੰ ਕਤਲ ਕਿਉਂ ਲੱਗ ਰਿਹਾ? ਕਿਹੜੀਆਂ ਘਟਨਾ ਜਿਹਨੇ ਤੁਹਾਨੂੰ ਇਹ ਜਚਾਇਆ ਕਿ ਹਾਂ ਵਾਕਿਆ ਦੇ ਵਿੱਚ ਕਤਲ ਕੀਤਾ ਗਿਆ ਉਹਨਾਂ ਦਾ?
ਕਤਲ ਹੁਣ ਵੀਡੀਓ ਤੋਂ ਹੀ ਪਤਾ ਲੱਗਿਆ ਜੀ, ਵੀਡੀਓ ਨੂੰ ਸ਼ੋਅ ਕਰਿਆ,
ਹੂੰ
ਵੀਡੀਓ ਜਿਵੇਂ ਉਹ ਪਈਆਂ ਨੇ ਜੀ ਕੁੜੀਆਂ, ਜਦੋਂ ਆਪਾਂ ਕਹਿੰਦੇ ਆ ਵੀ ਕੋਈ ਬੰਦਾ ਜ਼ਹਿਰੀਲੀ ਚੀਜ਼ ਜਾਂ
ਸਾਨੂੰ ਤਾਂ ਪਹਿਲਾਂ ਪਤਾ ਨਹੀਂ ਸੀ ਵੀ ਕਤਲ ਹੋਇਆ।
ਜੀ
ਭੋਜਨ ਪੀਂਦਾ ਹੈ ਤਾਂ ਬੰਦਾ ਬਹੁਤ ਤੜਫਦਾ ਜੀ, ਪਰ ਜਦੋਂ ਸਾਡੇ ਪਿੰਡ ਦੇ ਮੋਹਤਬਰ ਬੰਦੇ ਗਏ, ਉਹਨਾਂ ਦੀ ਵੀਡੀਓ ਵੀ ਬਣਾਈ ਆ, ਤਾਂ ਉਹ ਬਿਲ ਨਾਰਮਲ ਜਿਵੇਂ ਆਮ ਬੰਦਾ ਬੰਦਾ ਸੁੱਤਾ ਪਿਆ ਐਦਾਂ ਪਿਆ, ਕੋਈ ਕੁਛ ਨਹੀਂ ਹੈਗਾ ਵੀ ਉਹਦੇ ਜਾਂ ਉਹਨੇ ਕੋਈ ਬਾਲ ਖਿਲਰਿਆ ਜਾਂ ਉਹਨੂੰ ਕੁਛ ਹੋਇਆ।
ਜੀ ਜੀ ਠੀਕ ਹੈ। ਹੂੰ
ਉਹਦੀ ਮਦਰ ਉਵੇਂ ਸਿੱਧੀ ਦੀ ਸਿੱਧੀ ਲੰਮੀ ਪਈ ਆ ਜੀ, ਉਹ ਗੁੱਡੀ ਵੀ ਉਵੇਂ ਹੀ ਇੱਕ ਪਾਸੇ ਨੂੰ ਬਸ ਟੇਢੀ ਪਈ ਆ, ਕੋਈ ਐਦਾਂ ਨਹੀਂ ਲੱਗ ਰਿਹਾ ਵੀ ਇਹਨਾਂ ਨੇ ਆਪ ਦਵਾਈ ਪੀਤੀ ਹੈ ਜੀ।
ਦਵਾਈ ਪੀਤੀ,
ਮਤਲਬ ਤੁਹਾਨੂੰ ਇਹ ਲੱਗ ਰਿਹਾ ਕਿ ਦਵਾਈ ਜਿਹੜੀ ਖੁਦ ਨਹੀਂ ਪੀਤੀ, ਪਿਆਈ ਗਈ ਹੈ।
ਹਾਂ, ਸਾਨੂੰ ਇਹ ਐਕਸੀਡੈਂਟ ਲੱਗਦਾ ਵੀ ਕਿਸੇ ਨੇ ਦਵਾਈ ਪਿਆਈ।
ਦਵਾਈ ਦਾ ਵੀ ਹਲੇ ਡਾਕਟਰੀ 'ਚ ਪਤਾ ਲੱਗੂ ਜੀ, ਖਬਰ ਉਹੀ ਮਾਰ ਕੇ ਧਰੇ ਹੁਣ।
ਹੂੰ
ਦਵਾਈ ਦਾ ਵੀ ਹਲੇ ਡਾਕਟਰੀ 'ਚ ਪਤਾ ਲੱਗੂ ਪੀਤੀ ਹੈ ਕਿ ਨਹੀਂ ਪੀਤੀ।
ਹੁਣ ਉਦੋਂ ਬਾਅਦ ਜੀ ਹੁਣ ਸਾਨੂੰ ਪੰਜ ਦਿਨ ਹੋ ਗਏ ਵੀ ਇਹ ਪਰਚਾ ਦਰਜ ਪੁਲਿਸ ਨਹੀਂ ਕਰ ਰਹੀ।
ਜੀ ਹੂੰ
ਇਹਦੇ ਕਰਕੇ ਸਾਡਾ ਪੰਜ ਦਿਨ ਤੋਂ ਇੱਥੇ ਸ਼ਾਂਤਮਈ ਸੰਘਰਸ਼ ਚੱਲ ਰਿਹਾ।
ਹੂੰ
ਰਾਤ ਨੂੰ ਵੀ ਸਾਡਾ ਧਰਨਾ ਹੁੰਦਾ, ਦਿਨੇ ਵੀ ਹੁੰਦਾ ਪੂਰਾ।
ਹੂੰ
ਤੇ ਹੁਣ ਪੁਲਿਸ ਕਹਿ ਰਹੀ ਅੱਜ ਵੀ ਅਸੀਂ ਇਹ ਪਰਚਾ ਦਰਜ ਕਰਾਂਗੇ ਤਿੰਨ ਸੌ ਦੋ ਦਾ ਜੀ।
ਅੱਛਾ, ਇਸ ਤੋਂ ਇੱਕ ਸਵਾਲ ਹੈ ਕਿ ਜਿਵੇਂ ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਤਿੰਨ ਕਤਲ ਕਰ ਦਿੱਤੇ ਗਏ, ਉਹਦਾ ਕਾਰਨ ਕੀ ਹੈ, ਕਿਉਂ ਕਤਲ ਕੀਤੇ ਜਾਂਦੇ ਆ? ਇਹਦੇ ਪਿੱਛੇ ਕੋਈ ਕਾਰਨ ਸੀਗਾ? ਜਿਵੇਂ ਕੋਈ ਪਰਿਵਾਰਾਂ ਵਿੱਚ ਅਕਸਰ ਕੋਈ ਤਕਰਾਰਬਾਜ਼ੀ ਹੁੰਦੀ ਹੈ ਜਾਂ ਕੁਝ ਹੋਰ ਹੁੰਦਾ, ਇਹਦੇ ਪਿੱਛੇ ਦਾ ਕੀ ਕਾਰਨ ਸੀ, ਕਿਉਂ ਕੀਤੇ ਕਤਲ ਉਹਨਾਂ ਦੇ?
ਇਹਦੇ ਪਿੱਛੇ ਇਹਨਾਂ ਦਾ ਘਰੇਲੂ ਝਗੜਾ ਸੀ ਜੀ। ਇਹਨਾਂ ਦੀ ਜੋ ਇਹਦੀ ਕੁੜੀ ਦੀ ਸੱਸ ਸੀ ਚਰਨਜੀਤ ਕੌਰ, ਉਹ ਉਹਦੇ ਆਪਦੇ ਪੇਕਿਆਂ ਨਾਲ ਜ਼ਿਆਦਾ ਥੋੜ੍ਹੀ ਨੇੜਤਾ ਰੱਖਦੀ ਸੀ।
ਹੂੰ ਜੀ
ਇਹਨਾਂ ਦੇ ਜਦੋਂ ਇਹਨਾਂ ਦੇ ਪਤੀ ਦੀ ਡੈਥ ਹੋ ਗਈ ਤਾਂ ਇਹ ਕੁੜੀ ਨਾਲ ਉਹ ਥੋੜ੍ਹਾ ਜਿਹਾ ਦੁਰਵਿਹਾਰ ਕਰਨ ਲੱਗ ਗਈ।
ਹੂੰ
ਅਤੇ ਗਵਾਂਢੀ ਵੀ ਜਿਹੜੇ ਹੁੰਦੇ ਨੇ, ਤੈਨੂੰ ਪਤਾ ਜੀ ਤੁਹਾਨੂੰ ਵੀ ਇਹ ਰਿਸ਼ਤੇਦਾਰ ਸਾਰੇ ਆਪਦੇ ਰਿਸ਼ਤੇਦਾਰ ਦੀ ਕਰਦੇ ਆ। ਉਹ ਕੁੜੀ ਇਕੱਲੀ ਪਾਈ ਗਈ ਬਿਲਕੁਲ। ਉਹ ਕੁੜੀ ਦੇ ਬੱਚੇ ਤੋਂ ਥੋੜ੍ਹੀ ਜਿਹੀ ਜ਼ਿਆਦਾ ਮੇਜਰ ਕੋਈ ਬਿਮਾਰੀ ਤੀ ਜਿਹਦੇ ਉਹਦਾ ਬਹੁਤ ਮਹਿੰਗਾ ਇਲਾਜ ਚੱਲਦਾ ਸੀ।
ਜੀ
ਉਹ ਕੁੜੀ ਨੇ ਆਪਦਾ ਹਰ ਟਾਈਮ ਵਿਚਾਰੀ ਨੇ ਜਿਵੇਂ ਪੰਜਾਹ ਹਜ਼ਾਰ ਦਾ ਲੱਖ ਰੁਪਈਏ ਦਾ ਇੱਦਾਂ ਟੀਕਾ ਲੱਗਦਾ ਸੀ ਉਹ ਬੱਚੇ ਦੇ, ਤਾਂ ਉਹਨੇ ਆਪਦੇ ਬੱਚੇ ਨੂੰ ਬਚਾਉਣ ਖਾਤਰ ਸੰਘਰਸ਼ਮਈ ਕਦੇ ਜ਼ਮੀਨ ਵੇਚਤੀ, ਕਦੇ ਕੁਛ ਕਰਤਾ।
ਠੀਕ ਹੈ।
ਉਹ ਜ਼ਮੀਨ ਵੇਚਣ ਵਾਲਿਆਂ ਵੀ ਵਿੱਚ ਦਸ ਬਾਰਾਂ ਬੰਦਿਆਂ ਦੇ ਆ, ਉਹ ਕੁੜੀ ਨੇ ਲਿਖ ਕੇ ਦਿੱਤਾ ਜੀ।
ਹੂੰ
ਦਸ ਬਾਰਾਂ ਬੰਦੇ ਇਹੋ ਜਿਹੇ ਨੇ ਵੀ ਜਿਨ੍ਹਾਂ ਨੇ ਜ਼ਮੀਨ ਦੇ ਰਜਿਸਟਰੀ ਕਰਾ ਲਈ, ਜਿਵੇਂ ਆਪਾਂ ਚੈੱਕ ਰਾਹੀਂ ਪੈਸੇ ਦਿੰਦੇ ਹਾਂ ਉਹ ਖਾਤੇ 'ਚ ਪਾਤੇ, ਜਿਹੜੇ ਉੱਦਾਂ ਦਿੱਤੇ ਉਹ ਅੱਧੇ ਅੱਜ ਦੇਣੇ ਦੀ, ਅੱਧੇ ਵੀ ਅਸੀਂ ਕਣਕ ਵੱਢ ਕੇ ਦੇਵਾਂਗੇ।
ਜੀ ਹੂੰ
ਉਹ ਉਹਨਾਂ ਨੂੰ ਜਦੋਂ ਮਿਲੇ ਜੀ ਮੌਕੇ 'ਤੇ ਨਹੀਂ ਮਿਲੇ।
ਹੂੰ
ਹੋ ਸਕਦਾ ਕੋਈ ਉਹਦੇ 'ਚੋਂ ਉਹ ਦੁਖੀ ਹੋ ਕੇ, ਕਿਉਂ ਬੱਚੇ ਦਾ ਇਲਾਜ ਚੱਲ ਰਿਹਾ ਸੀ, ਪੈਸੇ ਜ਼ਰੂਰਤ ਦੀ ਵੀ ਉਹਨੂੰ ਲੈਣ ਦੇਣ ਨਾ ਕਰਕੇ ਵੀ ਉਹਨਾਂ ਕਰਕੇ ਵੀ ਹੋ ਸਕਦਾ ਜੀ।
ਹੂੰ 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 ਬਾਈ ਜੀ, ਜਿਵੇਂ ਗੱਲਬਾਤ ਕਰ ਰਹੇ ਕਿ ਜ਼ਮੀਨ ਉਹ ਵੇਚ ਦਿੰਦੇ ਸੀ ਜਾਂ ਖੁਦ ਕੰਮ ਕਰਦੇ ਸੀਗੇ, ਇਕੱਲੇ ਸੀ ਕਿਉਂਕਿ ਹੈ ਨਾ, ਤਾਂ ਕੀ ਕੋਈ ਜ਼ਮੀਨ ਦਾ ਵੀ ਰੌਲਾ ਸੀਗਾ ਕਿ ਕਈ ਵਾਰੀ ਪਰਿਵਾਰ ਨੂੰ ਹੁੰਦਾ ਹੈ ਕਿ ਜੇਕਰ ਇਹ ਨਾ ਹੋਣਗੇ ਤਾਂ ਜ਼ਮੀਨ ਆਲਰੇਡੀ ਸਾਡੀ ਬਣ ਜਾਊਗੀ ਫਿਰ ਆਪੇ?
ਨਹੀਂ, ਜ਼ਮੀਨ ਦਾ ਤਾਂ ਐਂ ਸੀ ਨਾ, ਜਿਹੜਾ ਮੰਨ ਇਹਦੀ ਸੱਸ ਦਾ ਪਰਿਵਾਰ ਸੀ ਪਿੱਛੋਂ, ਉਹਨਾਂ ਨੂੰ ਵੀ ਇਹ ਚੀਜ਼ ਦਾ ਲਾਲਚ ਜਾਗਿਆ ਵੀ ਇਹ ਮੰਨ ਜੇ ਇਹ ਪਰੇ ਹੁੰਦੀ ਆ ਵੀ ਉਹ ਪ੍ਰਾਪਰਟੀ ਸਾਨੂੰ ਮਿਲ ਸਕਦੀ ਆ, ਕਿਉਂਕਿ ਜਿਹੜੀ ਜ਼ਮੀਨ ਦੀ ਕੀਮਤ ਸੀਗੀ ਘੱਟੋ ਘੱਟ ਉਹ ਕਰੋੜਾਂ 'ਚ ਹੈਗੀ, ਥੋੜ੍ਹੀ ਜ਼ਮੀਨ ਨਹੀਂ ਹੈਗੀ।
ਜੀ ਹੂੰ ਹੂੰ ਜੀ ਜੀ ਹੂੰ
ਜਿਹੜੀ ਕੋਠੀ ਦੀ ਕੀਮਤ ਉਹ ਵੀ ਸੱਠ ਜਾਂ ਸੱਤਰ ਲੱਖ 'ਤੇ ਆ।
ਹੂੰ ਵਾਰਸ ਉਹਨਾਂ ਦੇ ਇਕੱਲੇ ਸੀ ਇਹ?
ਬਾਹਰ ਸੇ ਇਕੱਲੇ ਸੀ, ਬੱਚਾ ਵੀ ਇਕੱਲਾ ਸੀਗਾ, ਅਤੇ ਉਹਨਾਂ ਨੂੰ ਪਤਾ ਲੱਗਾ ਵੀ ਇਹ ਬੱਚਾ ਬਿਮਾਰ ਰਹਿੰਦਾ ਜਾਂ ਉਹ ਰਹਿੰਦਾ, ਉਹਨਾਂ ਨੂੰ ਲਾਲਚ ਜਾਗ ਗਿਆ, ਕਿਉਂਕਿ
ਹੂੰ ਜੀ
ਉਹਨੇ ਤੀਹ ਤੀਹ ਵਿੱਘੇ ਤੀਹ ਵਿੱਘੇ ਜ਼ਮੀਨ ਆਪਦੇ ਭਤੀਜੇ ਦੇ ਨਾਂ ਵਸੀਅਤ ਕਰਾਤੀ
ਜ਼ਮੀਨ ਵੀ ਉਹਨੇ ਆਪਦੇ ਭਤੀਜੇ ਦੇ ਨਾਂ ਕਰਾਈ ਹੈ।
ਠੀਕ ਹੈ, ਇਹਦੀ ਸੱਸ ਨੇ ਇਹਨਾਂ ਦੀ ਜੀ।
ਇਹਦੀ ਸੱਸ ਨੇ, ਤੇ ਫਿਰ ਇਹਨਾਂ ਕੋਲੇ ਤਾਂ ਉਹੀ ਰਹਿ ਗਈ ਪੂੰਜੀ ਜਿਹੜੀ ਇਹਦੇ ਨਾਂ ਵੀਹ ਵਿੱਘੇ ਪੱਚੀ ਵਿੱਘੇ ਜਿਹੜੀ ਆਉਂਦੀ ਸੀ ਦਾਦੀ ਵਾਲੀ।
ਹੂੰ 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 ਮਤਲਬ ਇੱਥੇ ਇੱਕ ਸਵਾਲ ਵੱਡਾ ਖੜਾ ਹੁੰਦਾ ਹੈ, ਜਿਵੇਂ ਜੋ ਬੱਚਾ ਆ ਛੋਟਾ, ਕਿੰਨੀ ਉਮਰ ਸੀ ਉਹਦੀ?
ਨੌ ਸਾਲ।
ਉਹਦੇ ਨੌ ਸਾਲ ਸੀ।
ਨੌ ਸਾਲ ਉਮਰ ਸੀ। ਮਤਲਬ ਇੱਕ ਦਾਦੀ ਆਪਣੇ ਬੱਚੇ ਨੂੰ ਮਾਰਨ ਦੇ ਲਈ ਸਾਜ਼ਿਸ਼ਾਂ ਕਰਦੀ ਹੈ, ਇਹ ਇਸ ਚੀਜ਼ ਨੂੰ ਕਿਵੇਂ ਦੇਖਦੇ?
ਇਹ ਇਹੀ ਉਹ ਕਰ ਰਹੇ ਆ ਵੀ ਜਿਹੜੀ ਇਹ ਸਹੀ ਇਨਕੁਆਰੀ ਆ, ਸਾਨੂੰ ਪੋਸਟਮਾਰਟਮ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਊਗਾ ਵੀ, ਪਰ ਪੁਲਿਸ ਇਹਦੀ ਸਹੀ ਜਾਂਚ ਕਰੇ, ਪਰਚਾ ਦਰਜ ਤਾਂ ਕਰੇ।
ਹੂੰ
ਹੁਣ ਸਾਨੂੰ ਪੰਜ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ।
ਹੂੰ ਜੀ। ਇਸ ਦਾ ਕਾਰਨ ਕੀ ਮੰਨਦੇ ਹੋ? ਹੁਣ ਤੱਕ ਸੁਣਵਾਈ ਕਿਉਂ ਨਹੀਂ ਕਰ ਰਹੇ? ਜਿਵੇਂ ਤੁਸੀਂ ਕਹਿੰਦੇ ਪੰਜ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ।
ਕਾਰਨ ਤਾਂ ਇਹੀ ਹੈ ਵੀ ਪੁਲਿਸ ਜਾਂ ਤਾਂ ਵੀ ਉਹਨਾਂ ਦੇ ਮਨ ਜਿਵੇਂ ਕਹਿੰਦੇ ਪੱਖਪਾਤ ਕਰ ਰਹੀ ਆ, ਜਾਂ ਕੋਈ political ਪ੍ਰੈਸ਼ਰ ਵੀ ਕਹਿ ਸਕਦੇ ਹਾਂ।
ਹੂੰ ਹੂੰ
political ਹੁਣ ਜਿਵੇਂ ਸਾਨੂੰ political ਏਰੀਆ ਪੈਂਦਾ ਜੀ ਮਹਿਲ ਕਲਾਂ, ਤੇ ਇਹਨਾਂ ਨੂੰ ਪੈਂਦਾ ਗਿਆ ਜੀ ਮਲੇਰਕੋਟਲਾ।
ਜੀ।
ਹੁਣ ਮਲੇਰਕੋਟਲੇ ਵਾਲਿਆਂ ਨੇ ਤਾਂ ਮਾਧਪੁਰ ਵਾਲਿਆਂ ਦੀ ਕਰਨੀ ਹੈ ਜੀ, ਐਮ ਐਲ ਏ ਨੂੰ ਤਾਂ ਵੋਟਾਂ ਚਾਹੀਦੀਆਂ ਨੇ, ਅਸੀਂ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹਾਂ ਜੀ, ਤੇ ਉਹ ਬਿਲਕੁਲ ਸਾਡਾ ਇਹ ਸੱਚਾਈ ਦਾ ਸਾਥ ਨਹੀਂ ਦੇ ਰਹੇ, ਬਿਲਕੁਲ ਜੋ ਅਪਰਾਧ ਕਰਦਾ ਉਹਦਾ ਸਾਥ ਦੇ ਰਹੇ ਜੀ।
ਹੂੰ ਅੱਛਾ ਜੀ। ਹੂੰ ਹੂੰ
ਸਾਡਾ ਜ਼ਿਲ੍ਹਾ ਪੈਂਦਾ ਜਿਹੜਾ ਉਹ ਸਾਨੂੰ ਸੰਗਰੂਰ ਪੈਂਦਾ, ਇਹ ਜ਼ਿਲ੍ਹਾ ਮਲੇਰਕੋਟਲਾ ਪੈਂਦਾ।
ਜੀ। ਹੂੰ
ਅਤੇ ਜਿਵੇਂ ਕਹਿੰਦੇ ਵੀ political ਹੱਬ ਦੇ ਮੁਤਾਬਕ ਇਹ ਦੇਖਣ ਵੀ ਇਹਨਾਂ ਨੂੰ ਉਹਨਾਂ ਦੀ ਲੋੜ ਆ, ਕਿਸੇ ਵੀ ਪਾਰਟੀ ਨੂੰ ਜਿਹੜੇ ਮਰਜ਼ੀ ਲਾ ਲਓ, ਆਮ ਆਦਮੀ ਪਾਰਟੀ ਲਾ ਲਓ, ਚਾਹੇ ਕੋਈ ਵੀ ਲਾ ਲਓ।
ਹੂੰ
ਅਤੇ ਅਸੀਂ ਦੂਜੇ ਏਰੀਏ 'ਚੋਂ ਆਉਂਦੇ ਹਾਂ, ਉਹਨਾਂ ਨੂੰ ਸਾਡੇ ਤੱਕ ਕੋਈ ਮਤਲਬ ਨਹੀਂ।
ਹੂੰ
ਜ਼ਿਆਦਾਤਰ ਤਾਂ ਅਸੀਂ ਇਹੀ ਕਹਿੰਦੇ ਵੀ political ਪ੍ਰੈਸ਼ਰ ਹੈਗਾ ਇਹਦੇ 'ਚ।
ਹੂੰ
ਅਸੀਂ ਐਮ ਐਲ ਏ ਸਾਹਿਬ ਨੂੰ ਮਿਲਣ ਵੀ ਪਹੁੰਚੇ, ਉਹਨਾਂ ਨੇ ਸਾਨੂੰ ਇੰਨਾ ਵੀ ਨਹੀਂ ਸਮਝਿਆ, ਤੇ ਸਰਪੰਚ ਸਾਹਿਬ ਦੀ ਸਾਡੇ ਨਾਲ ਭੈਣੀ ਮਹਿਰਾਜ ਤੋਂ, ਉਹਨਾਂ ਦੇ ਨਾਲੇ ਉਹ ਖੁਦ ਆਮ ਆਮ ਆਦਮੀ ਪਾਰਟੀ ਦੇ ਨੇ, ਮੀਤ ਸਾਹਿਬ ਦਾ ਫੋਨ ਕਰਾ ਕੇ ਉਹਨੂੰ ਪਹੁੰਚੇ, ਉਹਨਾਂ ਨੇ ਸਾਡੇ ਨਾਲ ਮਿਲਣਾ ਵੀ ਸਹੀ ਨਹੀਂ ਸਮਝਿਆ ਜਮਾਲੂਦੀਨ ਜੋ ਮਲੇਰਕੋਟਲਾ ਤੋਂ ਐਮ ਐਲ ਏ ਸਾਹਿਬ ਨੇ।
ਹੂੰ
ਇਹ ਬਹੁਤ ਗਲਤ ਗੱਲ ਆ ਜੀ।
ਕੁੱਲ ਕੁੱਲ ਕਿੰਨੇ ਕਿੰਨੇ ਜਣਿਆਂ ਦੀ ਇਸ ਘਟਨਾ ਵਿੱਚ ਮੌਤ ਕਿੰਨੇ ਜਣਿਆਂ ਦੀ ਹੁੰਦੀ ਹੈ?
ਮੌਤ ਤਿੰਨ ਜਣਿਆਂ ਦੀ ਹੁੰਦੀ ਹੈ ਜੀ।
ਤਿੰਨ ਜਣਿਆਂ ਦੀ ਹੁੰਦੀ।
ਹਾਂਜੀ, ਇੱਕ ਕੁੜੀ ਦੀ ਮਾਂ, ਕੁੜੀ ਤੇ ਉਹਦਾ ਮੁੰਡਾ ਜੀ।
ਕੁੜੀ ਦਾ ਕੁੜੀ ਦਾ ਬੱਚਾ।
ਹਾਂਜੀ, ਕੁੜੀ ਦਾ ਬੱਚਾ, ਇਹਨਾਂ ਦੀ ਤਿੰਨਾਂ ਦੀ ਮੌਤ ਹੁੰਦੀ ਹੈ ਜੀ।
ਹੂੰ, ਤਿੰਨਾਂ ਦੀ ਮੌਤ ਹੁੰਦੀ। ਹੁਣ ਕਾਰਵਾਈ ਕੀ ਕਹਿ ਰਿਹਾ ਪ੍ਰਸ਼ਾਸਨ, ਕੀ ਕਰ ਰਿਹਾ ਜਾਂ ਕੀ ਨਹੀਂ?
ਪ੍ਰਸ਼ਾਸਨ ਪ੍ਰਸ਼ਾਸਨ ਪਹਿਲਾਂ ਤਾਂ ਬਹੁਤ ਢਿੱਲੀ ਕਾਰਵਾਈ ਕਰ ਰਿਹਾ ਸੀ, ਜਦੋਂ ਸਾਡਾ ਡਕੌਂਦਾ ਜਥੇਬੰਦੀ ਨੇ ਸਾਥ ਦਿੱਤਾ ਜੀ ਖੁੱਲ੍ਹ ਕੇ ਪੂਰਾ, ਡਕੌਂਦਾ ਜਥੇਬੰਦੀ ਸਾਡੇ ਨਾਲ ਖੜ੍ਹੀ, ਤਾਂ ਹੁਣ ਪਹਿਲਾਂ ਵੀ ਨਹੀਂ ਸੀ ਇਹ ਸਹੀ ਮੰਨ ਰਹੇ, ਪਰ ਅੱਜ ਕਹਿ ਰਿਹਾ ਪੰਜ ਦਿਨ ਧਰਨਾ ਦੇਣ ਤੋਂ ਬਾਅਦ ਕਿ ਅਸੀਂ ਪਰਚਾ ਦਰਜ ਤਿੰਨ ਸੌ ਦੋ ਦਾ ਕਰ ਰਹੇ ਹਾਂ।
ਹੂੰ ਜੀ। ਹੂੰ
ਹੁਣ ਵੀ ਅਸੀਂ ਡੈੱਡ ਬੋਡੀਆਂ ਚੱਕਣ ਵਗ ਗਏ ਸੀ ਮਲੇਰਕੋਟਲੇ ਵੀ ਡੈੱਡ ਬੋਡੀਆਂ ਰੱਖਾਂਗੇ।
ਜੀ। ਹੂੰ
ਫਿਰ ਇਹਨੇ ਰਾਹ 'ਚ ਮੋੜਿਆ ਵੀ ਜਿਹੜਾ ਤੁਸੀਂ ਕਹੋਗੇ ਪਰਚਾ ਤਿੰਨ ਸੌ ਦੋ ਦਾ ਕਰਾਂਗੇ।
ਅੱਛਾ ਅੱਛਾ ਵੈਸੇ ਪਰਿਵਾਰ ਦੇ ਵਿੱਚ ਜਦੋਂ ਤੁਸੀਂ ਜਾਂ ਪਿੰਡ ਵਾਸੀ ਜਾਂ ਕੋਈ ਰਿਸ਼ਤੇਦਾਰ ਮਿਲਦੇ ਸੀਗੇ ਜਾ ਕੇ ਇਸ ਲੜਕੀ ਨੂੰ ਜਾਂ ਉਹਨਾਂ ਦੀ ਮਾਂ ਨੂੰ, ਤਾਂ ਉਹਨਾਂ ਨੇ ਕਦੇ ਉਦੋਂ ਜ਼ਿਕਰ ਕੀਤਾ ਕਿ ਭਾਈ ਸਾਨੂੰ ਤੰਗ ਕਰਦੇ ਆ ਜਾਂ ਮਾਰ ਸਕਦੇ ਆ ਸਾਨੂੰ?
ਕਿਹਾ ਉਹਨਾਂ ਨੇ, ਜ਼ਿਕਰ ਕਰਿਆ ਵੀ ਸਾਨੂੰ ਇਹ ਬੰਦੇ ਤੋਂ ਖਤਰਾ ਵੀ ਇਹ ਸਾਨੂੰ ਮੈਨੂੰ ਮਰਵਾਉਣਗੇ।
ਅੱਛਾ। ਹੂੰ
ਪਿੰਡ 'ਚ ਵੀ ਕਹਿ ਕੇ ਆਏ ਨੇ ਸਾਡੇ।
ਠੀਕ ਹੈ।
ਹਾਂਜੀ ਹਾਂ, ਇੱਕ ਦਿਨ
ਇੱਕ ਦਿਨ ਪਹਿਲਾਂ ਇਹ ਇਹ ਤੋਂ ਇੱਕ ਦਿਨ ਪਹਿਲਾਂ ਹੀ ਜੀ ਚੌਵੀ ਤਰੀਕ ਦੀ ਇਹ ਘਟਨਾ, ਤੀਹ ਤਰੀਕ ਨੂੰ ਇਹ ਸਾਡੇ ਪਿੰਡ ਜਾਂਦੇ ਆ ਗੰਡੇਵਾਲ, ਉਦੋਂ ਇਹ ਪਿੰਡ ਵੀ ਦੱਸ ਕੇ ਆਇਆ ਵੀ ਸਾਨੂੰ ਇਹਨਾਂ ਬੰਦਿਆਂ ਤੋਂ ਖਤਰਾ ਹੋ ਸਕਦਾ।
ਹੂੰ
ਕੋਈ ਕਲੀਅਰ ਨਹੀਂ ਦੱਸਿਆ ਵੀ ਸਾਨੂੰ ਹੋ ਸਕਦਾ। ਹੁਣ ਪਿੰਡਾਂ ਦੀਆਂ ਜਦੋਂ ਗੱਲਾਂ ਕਰਦੇ ਸੀ ਘਰਾਂ ਦੇ ਨਾ, ਉਹਨਾਂ ਨੇ ਵੀ ਦੱਸਿਆ ਵੀ ਕਹਿ ਕੇ ਗਿਆ ਵੀ ਸਾਨੂੰ।
ਅੱਛਾ, ਫਿਰ ਜਿਹੜਾ ਪਰਿਵਾਰ ਹੈ ਇਹਨਾਂ ਦਾ, ਜਿਹੜਾ ਮਤਲਬ ਜਿਹਨਾਂ ਤੁਸੀਂ ਸ਼ੱਕ ਕਰ ਰਹੇ ਹੋ, ਤਾਂ ਉਦੋਂ ਹੀ ਫਰਾਰ ਹੋ ਗਿਆ ਸੀ ਘਰੋਂ ਉਹ?
ਉਹ ਤਾਂ ਜੀ ਉੱਦਾਂ ਹੀ ਉੱਦਾਂ ਹੀ ਫਰਾਰ ਹੋ ਗਿਆ। ਪਹਿਲਾਂ ਇੱਥੇ ਆਏ ਤੀ, ਪਹਿਲਾਂ ਸਾਰੇ ਅਸੀਂ ਵੀ ਆਏ ਤੀ ਡੈੱਡ ਬੋਡੀਆਂ ਲੈਣ ਵੀ ਸੰਸਕਾਰ ਕਰਨਾ, ਇੱਥੇ ਆਏ ਤੀ ਉਹ ਭੋਲਾ ਸਿੰਘ ਵੀ ਇੱਥੇ ਆਇਆ ਜੀ।
ਜੀ। ਠੀਕ ਹੈ।
ਜਦੋਂ ਇਹ ਅਚਾਨਕ ਵੀਡੀਓ ਸਾਹਮਣੇ ਆਈ ਤਾਂ ਜਿਹੜੇ ਭੂਦਨ ਦੇ ਪੱਚੀ ਤੀਹ ਬੰਦੇ ਇੱਥੇ ਆਏ ਸੀ, ਉਹਨਾਂ ਚੋਂ ਇੱਕ ਵੀ ਨਹੀਂ ਰਿਹਾ ਇੱਥੇ।
ਹੂੰ ਹੂੰ ਠੀਕ ਹੈ।
ਕੱਲਾ ਸਰਪੰਚ ਸੀ, ਉਹ ਵੀ ਇਹਨਾਂ ਨਾਲ ਗੰਢ ਤੁੱਪ ਕਰਨ ਦਾ ਮਾਰਾ ਪੁਲਿਸ ਨਾਲ ਸ਼ਾਮ ਤੱਕ ਰਿਹਾ।
ਹੂੰ
ਬਾਕੀ ਇੱਥੇ ਕੋਈ ਉਹਨਾਂ ਦੇ ਪਿੰਡ ਦਾ ਬੰਦਾ ਨਹੀਂ ਰਿਹਾ। ਜਦੋਂ ਵੀਡੀਓ ਸਾਹਮਣੇ ਆ ਗਈ, ਨੌ ਲਏ ਗਏ, ਫਿਰ ਉਹ ਸਾਰੇ ਜੀ ਇੱਥੋਂ ਸਾਰੇ ਭੱਜੇ ਪਏ ਜੀ।
ਹੂੰ ਸਾਰੇ ਭੱਜੇ ਹੋਏ ਆ ਬੰਦੇ ਹੁਣ।
ਉਦੋਂ
ਹੂੰ ਹਾਲੇ ਤੱਕ ਗ੍ਰਿਫਤਾਰ ਕਿਸੇ ਨੂੰ ਨਹੀਂ ਕੀਤਾ ਗਿਆ?
ਗ੍ਰਿਫਤਾਰ ਤਿੰਨ ਬੰਦੇ ਕਰਿਆ ਜੀ, ਦੋ ਤਾਂ ਆਪਣੇ ਕਰਿਆ ਰੈਸਰ ਤੋਂ,
ਹੂੰ
ਇੱਕ ਇਹਨਾਂ ਦੀ।
ਇੱਕ ਇਹਨਾਂ ਦੀ ਉਹ ਜੋ ਮਾਤਾ ਸੱਸ ਆਈ ਚਰਨਜੀਤ ਕੌਰ, ਉਹ ਕਰੀਏ ਜੀ, ਉਹਨੂੰ ਕੀਤਾ ਬਾਈ।
ਉਹਨੂੰ ਕੀਤਾ ਹੋਇਆ। ਠੀਕ ਹੈ ਜੀ। ਇਸ ਤੋਂ ਬਾਅਦ ਜੇਕਰ ਨਹੀਂ ਤੁਹਾਡੀ ਕੋਈ ਸੁਣਵਾਈ ਹੁੰਦੀ ਜਾਂ ਨਹੀਂ ਜਿਹੜਾ ਪਰਚਾ ਤੁਸੀਂ ਧਾਰਾਵਾਂ ਕਹਿੰਦੇ ਹੋ ਤੁਹਾਡੀਆਂ ਜੋ ਚਾਹੁੰਦੇ ਹੋ ਲਵਾਉਣੀਆਂ, ਜੇਕਰ ਨਹੀਂ ਲੱਗਦੀਆਂ ਤਾਂ ਕੀ ਮਤਲਬ ਧਰਨੇ ਦਾ ਕੋਈ ਰੂਪ ਬਦਲੋਗੇ ਜਾਂ ਕੀ ਕਰੋਗੇ?
ਅਸੀਂ ਜੀ ਜੇ ਨਹੀਂ ਇਹ ਸਾਡੀ ਅੱਜ ਇਹ ਮੰਗਾਂ ਮੰਨਣਗੇ ਤਾਂ ਅਸੀਂ ਮਲੇਰਕੋਟਲੇ ਡੈੱਡ ਬੋਡੀਆਂ ਰੱਖ ਕੇ ਪੂਰਾ ਰੋਡ ਜਾਮ ਕਰ ਦਾਂਗੇ ਜੀ। ਪੂਰੀ ਚੇਤਾਵਨੀ ਆ ਪ੍ਰਸ਼ਾਸਨ ਨੂੰ, ਜਾਂ ਤਾਂ ਸਾਡੀ ਹੱਲ ਕਰਿਆ ਜਾਵੇ, ਨਹੀਂ ਅਸੀਂ ਬਹੁਤ ਵੱਡੇ ਪੱਧਰ ਤੇ Punjab ਲੈਵਲ ਤੇ ਵੀ ਇਹ ਧਰਨਾ ਕਰ ਦਾਂਗੇ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹੈਲੋ,
ਹਾਂਜੀ।
SHO ਸੰਦੌੜ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਮੁਮਤਾਜ ਗੱਲ ਕਰ ਰਿਹਾ ਜੀ ਮੈਂ Lok Awaz Tv ਚੈਨਲ ਤੋਂ।
ਹਾਂਜੀ ਹਾਂਜੀ ਬ੍ਰਦਰ।
ਤੁਹਾਡੇ ਬਾਹਰ ਜੀ ਲਗਭਗ ਛੇ ਦਿਨ ਤੋਂ ਇੱਕ ਧਰਨਾ ਚੱਲ ਰਿਹਾ ਜੀ, ਤਿੰਨ ਮੌਤਾਂ ਹੋਈਆਂ ਨੇ ਜਿਹੜੀਆਂ, ਉਸ ਬਾਬਤ ਉਹ ਧਰਨੇ ਬਾਰੇ ਤੁਹਾਡਾ ਪੱਖ ਲੈਣਾ ਜੀ ਕਿ ਹੁਣ ਤੱਕ ਕਾਰਵਾਈ ਨਹੀਂ ਕੀਤੀ ਜਾ ਰਹੀ, ਪਰਿਵਾਰਾਂ ਦੇ ਦੋਸ਼ ਨੇ ਤੁਹਾਡੇ ਉੱਪਰ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਉਹ ਤਾਂ ਸਰ ਤਿੰਨ ਉਹਦੇ ਦੇ ਵਿੱਚ ਉਹ ਕਰ ਰੱਖੇ ਨੇ ਆਪਾਂ, ਕੀ ਕਹਿੰਦੇ ਹੁੰਦੇ ਨੇ, ਅਰੈਸਟ ਕਰ ਰੱਖੇ ਨੇ।
ਜੀ ਜੀ
ਉਸ ਤੋਂ ਬਾਅਦ ਸਰ ਉਹ ਹੁਣ ਪਰਿਵਾਰ ਕਹਿੰਦਾ ਵੀ ਇਹਦੇ ਵਿੱਚ ਵਾਧਾ ਕਰੋ, ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਜੀ।
ਜੀ। ਹਾਂ, ਉਹਨਾਂ ਦਾ ਕਹਿਣਾ ਕਿ ਕਤਲ ਹੋਇਆ ਜੀ ਤੇ ਤੁਸੀਂ ਤਿੰਨ ਸੌ ਛੇ ਦਾ ਪਰਚਾ ਕਹਿੰਦੇ ਆ, ਉਹਨਾਂ ਦਾ ਕਹਿਣਾ ਕਿ ਦਰਜ।
ਔਰ ਸ ਨਹੀਂ ਨਹੀਂ ਨਹੀਂ, ਦੇਖੋ ਜੀ, ਕੋਈ ਆਈ ਵਿਟਨੈਸ ਨਹੀਂ ਸੀ ਉਸ ਟਾਈਮ ਉੱਥੇ, ਜਿਹੜਾ ਦੇਖਿਆ ਗਿਆ ਉਹਦੇ ਬਿਆਨਾਂ ਦੇ ਅਕੋਰਡਿੰਗ ਕਾਰਵਾਈ ਕਰੀ ਆ।
ਜੀ ਠੀਕ ਹੈ।
ਹਾਂਜੀ ਹਾਂਜੀ, ਇਹਦੀ ਬਾਕੀ ਤਫਤੀਸ਼ ਚੱਲ ਰਹੀ।
ਪਰ ਇੱਕ ਉਹ ਵੀਡੀਓ ਕਹਿ ਰਹੇ ਆ ਜੀ ਕਿ ਮ੍ਰਿਤਕ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜੀ ਮੌਤ ਤੋਂ ਬਾਅਦ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਮਾਰ ਸਕਦੇ ਨੇ ਉਹ।
ਹਾਂਜੀ ਹਾਂਜੀ, ਉਹ ਬਟ ਗੱਲ ਇਹ ਆ, ਉਹ ਸਾਡੀ ਤਫਤੀਸ਼ ਚੱਲ ਰਹੀ ਹੈ ਜੀ ਉਹਦੇ ਰਿਗਾਰਡਿੰਗ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ।